ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਜੀ ਸਭ ਦੇ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਸਾਰੇ ਪਰਿਵਾਰਾਂ ਦੇ ਵਿੱਚ ਰਲ ਮਿਲ ਕੇ ਰਹਿਣ ਜੀ। ਗੁਰੂ ਦੀ ਬਾਣੀ ਪੜ੍ਹਨ ਜੀ। ਸਭ ਦੇ ਉੱਤੇ ਪਰਮਾਤਮਾ ਕਿਰਪਾ ਕਰਨ ਜੀ। ਵਾਹਿਗੁਰੂ ਜੀ, ਆਪਾਂ ਇਸ ਸੰਸਾਰ 'ਚ ਬੈਠੇ ਨਹੀਂ ਰਹਿਣਾ, ਇੱਕ ਦੂਜੇ ਨਾਲ ਸਾਰਿਆਂ ਨਾਲ ਪਿਆਰ ਨਾਲ ਰਿਹਾ ਕਰੀਏ ਜੀ, ਅਸੀਂ ਵੀ, ਤੁਸੀਂ ਸਾਰੇ ਪਰਿਵਾਰਾਂ ਦੇ ਵਿੱਚ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਠ ਜਾਗ ਜਿੰਦੜੀਏ ਨੀ, ਨੀ ਪੜ੍ਹ ਸਤਿਗੁਰ ਜੀ ਦੀ ਬਾਣੀ। ਉੱਠ ਜਾਗ ਜਿੰਦੜੀਏ ਨੀ, ਨੀ ਪੜ੍ਹ ਸਤਿਗੁਰ ਜੀ ਦੀ ਬਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਲੰਘਿਆ ਵੇਲਾ ਹੱਥ ਨਹੀਂ ਆਉਣਾ, ਫਿਰ ਪੈਣਾ ਤੈਨੂੰ ਪਛਤਾਉਣਾ। ਉਦੋਂ ਸਿਮਰਨ ਕਰ ਬੰਦਿਆ, ਇੱਕ ਦਿਨ ਮੁੱਕਣੀ ਤੇਰੀ ਕਹਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਅੰਤ ਕਿਸੇ ਨਾ ਉਸ ਦਾ ਪਾਇਆ, ਉਸ ਮਾਲਕ ਦੀ ਸਾਰੀ ਮਾਇਆ। ਇਹ ਤਾਂ ਜੱਗ ਦਾ ਮੇਲਾ ਏ, ਜਿਹੜਾ ਛੱਡ ਜਾਏਗਾ ਪਰਾਣੀ। ਉੱਠ ਜਾਗ ਜਿੰਦੜੀਏ ਨੀ, ਨੀ ਪੜ੍ਹ ਸਤਿਗੁਰ ਜੀ ਦੀ ਬਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਸਤਿਨਾਮ ਵਾਹਿਗੁਰੂ ਮੂੰਹ ਤੋਂ ਪੜ੍ਹ ਲੈ, ਸਤਿਨਾਮ ਵਾਹਿਗੁਰੂ ਮੂੰਹ ਚੋਂ ਪੜ੍ਹ ਲੈ। ਬਾਣੀ ਉੱਤੇ ਅਮਲ ਤੂੰ ਕਰ ਲੈ, ਬਾਣੀ ਉੱਤੇ ਅਮਲ ਤੂੰ ਕਰ ਲੈ। ਕਰ ਨੇਕ ਕਮਾਈ ਤੂੰ, ਜਿਹੜੀ ਨਾਲ ਤੇਰੇ ਹੈ ਜਾਣੀ। ਕਰ ਨੇਕ ਕਮਾਈ ਤੂੰ, ਜਿਹੜੀ ਨਾਲ ਤੇਰੇ ਹੈ ਜਾਣੀ। ਉੱਠ ਜਾਗ ਜਿੰਦੜੀਏ ਨੀ, ਨੀ ਪੜ੍ਹ ਸਤਿਗੁਰ ਜੀ ਦੀ ਬਾਣੀ। ਉੱਠ ਜਾਗ ਜਿੰਦੜੀਏ ਨੀ, ਨੀ ਪੜ੍ਹ ਸਤਿਗੁਰ ਜੀ ਦੀ ਬਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਵੇਲਾ ਇੰਜ ਲੰਘ ਜਾਣਾ ਏ, ਲੰਘਦਾ ਜਿਉਂ ਬੱਦਲਾਂ ਚੋਂ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।